ਅੱਜ ਦੀ ਸਕਰਾਲੀ ਬਹੁਮੰਤਵੀ ਸਹਿਕਾਰੀ ਸਭਾ ਲਿਮਟਿਡ ਸਕਰਾਲੀ ਦੀ ਇੱਕ ਵਿਸ਼ੇਸ਼ ਮੀਟਿੰਗ 11 ਮੈਂਬਰਾਂ ਦੀ ਅਗਵਾਈ ਵਿੱਚ ਤੇ ਸਰਪੰਚ ਅੰਗਰੇਜ਼ ਸਿੰਘ ਚਾਸਵਾਲ ਦੀ ਦੇਖ ਰੇਖ ਹੇਠ ਵਿੱਚ ਹੋਈ। ਮੀਟਿੰਗ ਤੋਂ ਬਾਅਦ ਸਰਦਾਰ ਬਲਵੀਰ ਸਿੰਘ ਖੱਟੜਾ ਚਾਸਵਾਲ ਨੂੰ ਗਲ ਵਿੱਚ ਫੁੱਲਾਂ ਦੇ ਹਾਰ ਪਾ ਕੇ ਮੂੰਹ ਮਿੱਠਾ ਕਰਵਾ ਕੇ ਸਕਰਾਲੀ ਬਹੁਮੰਤਵੀ ਸਹਿਕਾਰੀ ਸਭਾ ਦਾ ਪ੍ਰਧਾਨ ਚੁਣਿਆ ਗਿਆ ਅਤੇ ਪ੍ਰਧਾਨਗੀ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵੀਰ ਸਿੰਘ ਖੱਟੜਾ ਨੇ ਕਿਹਾ, ਜੋ ਵੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਇਸ ਜ਼ਿੰਮੇਵਾਰੀ ਨੂੰ ਬੜੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਸਾਰੇ ਮੈਂਬਰਾਂ ਨੂੰ ਨਾਲ ਲੈ ਕੇ ਅਧੂਰੇ ਰਹਿੰਦੇ ਕੰਮ ਜਲਦੀ ਕੀਤੇ ਜਾਣਗੇ। ਘਰ ਆ ਕੇ ਬਲਵੀਰ ਸਿੰਘ ਖੱਟੜਾ ਨੇ ਆਪਣੀ ਮਾਤਾ ਦੇ ਚਰਨੀਂ ਹੱਥ ਲਾ ਕੇ ਆਸ਼ੀਰਵਾਦ ਲਿਆ। ਭਾਦਸੋਂ ਤੋਂ ਭਰਪੂਰ ਸਿੰਘ ਮਟਰਾ ਦੀ ਖਾਸ ਰਿਪੋਰਟ।
ਹਾਂਜੀ, ਇਹ ਜਿਹੜੇ ਬਲਵੀਰ ਸਿੰਘ ਜੀ ਨੇ ਪ੍ਰਧਾਨ ਚੁਣੇ ਗਏ ਨੇ ਜੀ, ਠੀਕ ਹੈ ਜੀ। ਤੇ ਸੁਖਵਿੰਦਰ ਸਿੰਘ ਸੋਧੇਵਾਲ ਮੀਤ ਪ੍ਰਧਾਨ, ਗੁਰਮੇਲ ਸਿੰਘ ਜੀ ਭਾਦਸੋਂ ਮੀਤ ਪ੍ਰਧਾਨ, ਇੱਕ ਬਾਬਰ ਸਿੰਘ ਜੀ ਸਕਰਾਲੀ ਮੀਤ ਪ੍ਰਧਾਨ ਨੇ ਜੀ। ਇਹ ਹਰਵੰਸ ਸਿੰਘ ਜੀ ਨਾਨੋਵਾਲ ਤੋਂ ਚੈੱਕਾਂ ਦੇ ਅਧਿਕਾਰ, ਇੱਕ ਪ੍ਰਗਟ ਸਿੰਘ ਸਕਰਾਲੀ ਤੇ ਨਾਲ ਇੱਕ ਪ੍ਰਧਾਨ ਸਾਹਿਬ ਬਲਵੀਰ ਸਿੰਘ ਜੀ, ਤਿੰਨ ਬੰਦੇ ਨੇ।
ਠੀਕ ਹੈ ਜੀ। ਜਿਹੜੇ ਬਾਕੀ ਮੈਂਬਰ ਰਹਿ ਗਏ, ਉਹ ਸਬ ਕਮੇਟੀ ਚ ਮੈਂ ਕਰ ਦੂੰਗਾ।
ਉਹ ਜਿਵੇਂ ਕੋਈ ਕਾਰਜਕਾਰ ਕਰਨਾ ਜਿਹੜਾ, ਹਾਂ, ਉਹ ਸਬ ਕਮੇਟੀ ਬਣਾਈ ਜਾਂਦੇ ਤੇ ਤਿੰਨ ਮੈਂਬਰੀ ਉਹਦੇ ਜਿਹੜਾ
ਜਿਵੇਂ ਬਾਈ ਜੀ ਹਲੋ ਰਹਿ ਗਏ, ਹਲੋ ਤੜੀ ਵਾਲੇ ਸਬ ਕਮੇਟੀ ਚ ਆ ਜਾਣਗੇ।
ਕੋਈ ਗੱਲ ਨਹੀਂ ਜੀ।
ਹਾਂਜੀ।
ਸੰਮਤੀ ਜਿਹੜੀ ਸੰਮਤੀ ਆ, ਉਹ ਆਪਣੇ ਚੱਲੀ ਜਾਂਦੀ ਜੀ।
ਹਾਂ, ਬਿਲਕੁਲ।
ਚਲੋ, ਦੱਸਣਾ ਜ਼ਰੂਰੀ ਹੈ ਜੀ।
ਜੇ ਮਤਲਬ ਬਰਾਬਰ ਦੀ ਖਿੱਚ ਦੋ, ਫਿਰ ਔਖਾ ਹੋ ਜਾਂਦਾ। ਠੀਕ ਹੈ ਜੀ, ਸਾਰੇ ਕਮੇਟੀ ਵਾਲੇ ਆ ਕੇ ਸਾਈਨ ਕਰ ਲਿਓ, ਠੀਕ ਹੈ ਜੀ।
ਇੱਥੇ ਕਰਵਾ ਲਓ।
ਸੈਕਟਰੀ ਸਾਹਿਬ।
ਅੱਜ ਖੱਟੜਾ ਸਾਹਿਬ ਨੂੰ ਪ੍ਰਧਾਨ ਦਾ ਤਾਜ ਸਜਾਇਆ ਗਿਆ, ਕੀ ਕਹਿਣਾ ਇਹਦੇ ਬਾਰੇ ਤੁਸੀਂ?
ਦੇਖੋ ਜੀ, 11 ਮੈਂਬਰਾਂ ਦੇ ਵਿੱਚੋਂ 10 ਮੈਂਬਰਾਂ ਨੇ ਸੰਮਤੀ ਦਿੱਤੀ।
ਹਾਂਜੀ।
10ਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸੱਤੇ ਪਿੰਡਾਂ ਦੇ ਸਹਿਯੋਗ ਨਾਲ ਇਹ ਕੰਮ ਸਫਲ ਹੋਇਆ।
ਹਾਂਜੀ। ਹਾਂਜੀ।
ਤੇ ਬਹੁਤ ਵਧਾਈ ਹੋਵੇ, ਬੜੀ ਖੁਸ਼ੀ ਦੀ ਗੱਲ ਹੈ। ਤੇ ਵਧੀਆ ਵੱਧ ਤੋਂ ਵੱਧ ਮਿਹਨਤ ਕਰਕੇ ਸੁਸਾਇਟੀ ਦੇ ਵਿੱਚ ਆਪਣਾ ਜੋ ਵੀ ਕੰਮਕਾਰ ਰੁਕੇ ਹੋਏ ਨੇ, ਸਾਰੇ ਕੰਮਾਂ ਨੂੰ ਅੱਗੇ ਵਧਾਉਣ। ਜੋ ਕੋਈ ਸੰਦ ਖੇਤੀਬਾੜੀ ਦੇ ਨਵੇਂ ਲੈ ਕੇ ਆਉਣ ਵਾਲੇ ਨੇ, ਕੋਈ ਟਰੈਕਟਰ ਵਗੈਰਾ ਜਾਂ ਕੋਈ ਹੋਰ ਜ਼ਰੂਰਤ ਹੈ ਕਿਸੇ ਸੰਦਾਂ ਦੀ, ਅਸੀਂ ਤਾਂ ਇਹਨਾਂ ਨੂੰ ਇਹੀ ਸੁਝਾਅ ਦਿੰਦੇ ਹਾਂ ਵੀ ਸਾਰੇ ਹੁਣ ਇਕਜੁੱਟ ਹੋ ਕੇ ਸੁਸਾਇਟੀ ਨੂੰ ਅੱਗੇ ਵਧਾਓ। ਧੰਨਵਾਦ ਜੀ।
ਠੀਕ ਹੈ।
ਪ੍ਰਧਾਨਗੀ ਦਾ ਤਾਜ ਸਜਾਇਆ ਗਿਆ, ਕੀ ਕਹਿਣਾ ਇਹਦੇ ਬਾਰੇ?
ਭਰਪੂਰ ਜੀ, ਸਾਡੀ ਜਿਹੜੀ ਸੁਸਾਇਟੀ ਹੈਗੀ ਹੈ, ਸਾਡੇ ਸੱਤ ਪਿੰਡਾਂ ਦੀ ਸੁਸਾਇਟੀ ਹੈ, ਜਿੱਥੇ ਪਹਿਲਾਂ ਵੀ ਦਾਸ ਨੂੰ ਦੋ ਵਾਰ ਸੀਨੀਅਰ ਮੀਤ ਪ੍ਰਧਾਨ ਰਹਿਣ ਦਾ ਮੌਕਾ ਮਿਲਿਆ ਹੈ। ਤੇ ਇਸ ਵਾਰ ਵੀ ਇਲੈਕਸ਼ਨ ਹੋਈ ਸਾਡੀ, ਤਾਂ ਉਹਦੇ ਵਿੱਚ ਵੀ ਦਾਸ ਨੂੰ ਸੀਨੀਅਰ ਹੋਣ ਦੇ ਨਾਤੇ ਸਾਰੇ ਮੈਂਬਰਾਂ ਨੇ ਸਟਾਰਟਿੰਗ ਵੇਲੇ ਹੀ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਪ੍ਰਧਾਨਗੀ ਆ ਜਿਹੜੀ ਉਹ ਸੁਸਾਇਟੀ ਦੀ ਸੰਭਾਲੋ ਤੇ ਸੁਸਾਇਟੀ ਦੇ ਲਈ ਕੁਛ ਜੋ ਉਪਰਾਲੇ ਕਰ ਸਕਦੇ ਹੋ, ਆਪਾਂ ਰਲ ਕੇ ਸਾਰੇ ਮੈਂਬਰ ਕਰੀਏ। ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ, ਐਮਐਲਏ ਗੁਰਦੇਵ ਮਾਨ ਜੀ, ਉਹਨਾਂ ਦਾ ਆਸ਼ੀਰਵਾਦ, ਮੇਰੀ ਮਾਂ ਦਾ ਆਸ਼ੀਰਵਾਦ ਤੇ ਮੇਰੇ ਭੈਣਾਂ ਭਰਾਵਾਂ ਦਾ ਸਾਥ, ਉਹਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਅੱਜ ਦਾਸ ਨੂੰ ਬਤੌਰ ਪ੍ਰਧਾਨ ਚੁਣ ਲਿਆ ਗਿਆ ਜੀ, ਜਿਹਦੇ ਵਿੱਚ ਟੋਟਲ ਸਾਡੇ 11 ਮੈਂਬਰ ਹੈ ਸੁਸਾਇਟੀ ਦੇ। 11 ਦੇ ਵਿੱਚੋਂ ਜਿਹੜਾ ਇੱਕ ਵਿਰੋਧੀ ਧੜਾ ਸੀ ਸਾਡਾ, ਜਿਹੜੇ ਮਤਲਬ ਕਾਫੀ ਜ਼ਿਆਦਾ ਉਹਨਾਂ ਨੇ ਕਰੀਆਂ ਗੱਲਾਂ ਉਰਲੀਆਂ ਪਰਲੀਆਂ, ਜਿਹੜੀਆਂ ਮੈਂ ਚਲੋ ਕਹਿਣ ਤੋਂ ਹੁਣ ਗੁਰੇਜ਼ ਹੀ ਕਰੂੰਗਾ। ਤਾਂ ਉਸ ਤੋਂ ਬਾਅਦ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅੱਜ ਅਸੀਂ 10 ਮੈਂਬਰ ਇਕੱਠੇ ਹੋ ਗਏ ਸੀਗੇ। 11 ਦੇ ਵਿੱਚੋਂ 10 ਮੈਂਬਰ ਸਾਡੇ ਨਾਲ ਸੀਗੇ, ਜਿਨ੍ਹਾਂ ਨੇ ਦਾਸ ਨੂੰ ਪ੍ਰਧਾਨ ਚੁਣਿਆ, ਜਿਹਦੇ ਵਿੱਚ ਬੜਾ ਯੋਗਦਾਨ ਹੈ ਸਾਡੇ ਸਰਪੰਚ ਅੰਗਰੇਜ਼ ਸਿੰਘ ਜੀ ਦਾ, ਗੁਰਬਚਨ ਨਾਨੋਕੀ ਦਾ। ਇਹਨਾਂ ਨੇ ਬਹੁਤ ਮਿਹਨਤ ਕਰੀ, ਜਿਹੜਾ ਦਾਸ ਨੂੰ ਅੱਜ ਇਸ ਅਹੁਦੇ ਤੇ ਪਹੁੰਚਾਇਆ ਹੈ। ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਪ੍ਰੈਸ ਦਾ ਬੜਾ ਧੰਨਵਾਦ ਹੈ, ਜਿਹੜੀ ਦਾਸ ਦੇ ਨਾਲ ਹਮੇਸ਼ਾ ਹੀ ਆ ਕੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਹੈ। ਮੇਰੇ ਵੀਰ ਭਰਪੂਰ ਜੀ ਤੁਸੀਂ ਹੋ ਗਏ ਜੀ, ਨਰਿੰਦਰ ਬਿੱਲੂ ਜੀ ਹੋ ਗਏ ਜੀ, ਮਰਵਿੰਦਰ ਟਵਾਣਾ ਜੀ ਨੇ ਵੀ ਕਾਲ ਕਰਕੇ ਕਿਹਾ ਵੀਰ ਜੀ ਵੀ ਵਧਾਈਆਂ ਤੁਹਾਨੂੰ, ਤੇ ਅਵਤਾਰ ਪੱਤਰਕਾਰ ਜਗਬਾਣੀ ਤੋਂ ਸਾਡੇ ਜਿੰਨੇ ਵੀ ਪੱਤਰਕਾਰ ਹੈਗੇ ਨੇ, ਪੰਧੇਰ ਜੀ ਹੋ ਗਏ, ਸਾਰਿਆਂ ਦਾ ਤੁਹਾਡਾ ਧੰਨਵਾਦ ਹੈ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।